J R C live T V Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਇਹ ਆਪਣੀ ਸਪਨੋਂ ਕੀ ਗਾੜੀ ਨੈਨੋ ਤੇ ਅੱਜ ਅਸੀਂ ਪਹੁੰਚੇ ਹਾਂ ਐਮ ਐਸ ਕੰਸਟਰਕਸ਼ਨ ਸਪਲਾਇਰ। ਇੱਥੇ ਹਰ ਤਰ੍ਹਾਂ ਦੀ ਲੌਕ, ਟਾਇਲ ਅਤੇ ਕਰਬ ਚੈਨਲ ਮਿਲਦੇ ਹਨ। ਜੇਸੀਬੀ ਦਾ ਵੀ ਪ੍ਰਬੰਧ ਆ। ਟਰੈਕਟਰ, ਟਰਾਲੀ ਅਤੇ ਟੈਂਕਰ ਦੇ ਕਿਰਾਏ ਲਈ ਵੀ ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਲੋਕੇਸ਼ਨ ਮਹਾਰਾਣਾ ਪ੍ਰਤਾਪ ਚੌਂਕ ਮੋਰਿੰਡੇ ਤੋਂ ਜਿਹੜਾ ਰੋਡ ਚਲੇ ਜਾਂਦਾ ਸਿੱਧਾ ਲੁਧਿਆਣੇ ਨੂੰ, ਮੇਨ ਹਾਈਵੇ ਦੇ ਨਾਲ ਰਲ ਜਾਂਦਾ ਤੇ ਨਾਲੇ ਰਾਧਾ ਸੁਆਮੀ ਜਿਹੜਾ ਸਤਸੰਗ ਘਰ ਹੈ, ਉਹਦੇ ਬਿਲਕੁਲ ਨਾਲੇ ਮੇਰੇ ਦੋਸਤ ਭਰਾ ਸਨੂ ਦੱਤ ਦੀ ਜਿਹੜੀ ਫੈਕਟਰੀ ਹੈ, ਐਮ ਐਸ ਕੰਸਟਰਕਸ਼ਨ ਸਪਲਾਇਰ ਆ। ਭਰਾ ਮੇਰਾ ਬਹੁਤ ਬਹੁਤ ਧੰਨਵਾਦ ਹੈ। ਇੱਥੇ ਹਰ ਤਰ੍ਹਾਂ ਦੀ ਲੋਕ, ਟਾਇਲਟ, ਕਰਬ ਚੈਨਲ ਜਿਹੜੇ ਮਿਲਦੇ ਆ, ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਮੈਂ ਅੰਦਰੋਂ ਵੀ ਦਿਖਾਣਾ ਹੈ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਜ਼ਰੂਰ ਸ਼ੇਅਰ ਕਰਦੇ ਰਹੋ। ਲਓ ਜੀ, ਆ ਸਾਡੇ ਪਰਮ ਮਿੱਤਰ ਸਨੂ ਦੱਤ ਭਰਾ ਦੀ ਜਿਹੜੀ ਫੈਕਟਰੀ ਆ ਤੇ ਆਫਿਸ ਬੜਾ ਸੋਹਣਾ, ਮੈਂ ਤੁਹਾਨੂੰ ਦਿਖਾ ਦਾਂ। ਅੰਦਰ ਚੱਲਦੇ ਆਂ ਤੇ ਆਹ ਦੇਖੋ ਜੀ, ਬਹੁਤ ਸੋਹਣਾ ਮੇਰੇ ਭਰਾ ਦਾ ਜਿਹੜਾ ਆਫਿਸ ਹੈ। ਆਲ ਓਵਰ ਪੰਜਾਬ ਦੇ ਵਿੱਚ ਜਿਹੜੀ ਲੌਕ ਇੱਟ, ਟਾਇਲਟ ਜਿਹੜੀ ਸਪਲਾਈ ਕਰਦੇ ਆ ਇਹ, ਤੇ ਤੁਹਾਨੂੰ ਇੱਟ ਬਣਦੀ ਵੀ ਜਿਹੜੀ ਆਪਾਂ ਦਿਖਾਉਂਦੇ ਆ। ਬਹੁਤ ਸੋਹਣਾ ਜਿਹੜਾ ਆਫਿਸ ਹਵਾਦਾਰ, ਇੱਥੇ ਆਓ, ਸੰਪਰਕ ਕਰੋ। ਆਹ ਦੇਖੋ, ਉੱਚ ਕੁਆਲਿਟੀ ਦੀਆਂ ਮਸ਼ੀਨਾਂ। ਹਾਂਜੀ ਪੰਜਾਬੀ ਵੀਰਿਓ, ਆ ਸਾਡੇ ਵੀਰ ਦੀ ਫੈਕਟਰੀ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇੱਟਾਂ ਬਣ ਕੇ ਤਿਆਰ ਹੋ ਰਹੀਆਂ। ਆਹ ਲੋ, ਸਾਹਮਣੇ ਸਤਸੰਗ ਘਰ ਵੀ ਹੈ ਤੇ ਆਹ ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਇੱਟਾਂ ਬਣਦੀਆਂ ਵੀ ਮੈਂ ਦਿਖਾਣਾ। ਆਹ ਹੋ ਗਿਆ ਇੱਟ ਦਾ ਸੈਂਚਾ ਤੇ ਆਰਡਰ ਪੂਰੇ ਪੰਜਾਬ ਤੋਂ ਆਨੇ ਆ, ਪੂਰੇ ਪੰਜਾਬ ਦੇ ਵਿੱਚ ਜਿਹੜੀ ਸਪਲਾਈ ਕੀਤੀ ਜਾਂਦੀ ਹੈ ਇੱਟ। ਆ ਜਾਓ, ਤੁਹਾਨੂੰ ਬਣਦੀ ਵੀ ਦਿਖਾਣਾ। ਆਹ ਦੇਖੋ, ਸਾਊਂਡ ਬਹੁਤ ਆ, ਮਸ਼ੀਨ ਚੱਲਦੀ ਹੈ ਨਾ। ਤੇ ਆਹ ਦੇਖੋ, ਸੈਂਚੇ ਦੇ ਵਿੱਚ ਜਿਹੜੀ ਪੈ ਚੁੱਕਿਆ ਮਟੀਰੀਅਲ, ਪੈ ਕੇ ਬਹੁਤ ਵਧੀਆ ਜਿਹੜਾ ਬਣ ਰਿਹਾ ਹੈ। ਆਹ ਦੇਖੋ, ਨਾਲ ਦੀ ਨਾਲ ਇੱਟਾਂ ਜਿਹੜੀਆਂ ਬਣ ਰਹੀਆਂ ਤੇ ਲੱਗੇ ਹੋਏ ਆ ਸਾਡੇ ਮਜ਼ਦੂਰ ਭਾਈ, ਦਿਨ ਰਾਤ ਜਿਹੜੇ ਸੇਵਾ ਕਰਦੇ ਆ। ਸੋ ਆਹ ਦੇਖੋ, ਇੱਟਾਂ ਬਣ ਬਣ ਕੇ ਆ ਰਹੀਆਂ। ਮਟੀਰੀਅਲ ਨੂੰ ਇਸ ਤਰ੍ਹਾਂ ਸੈਂਚੇ ਦੇ ਵਿੱਚ ਪਾਇਆ ਜਾਂਦਾ ਤੇ ਇਹਦੇ ਵਿੱਚ ਪਾਇਆ ਜਾਂਦਾ। ਉਸ ਤੋਂ ਬਾਅਦ ਜਿਹੜੀ ਆਹ ਦੇਖੋ, ਹੋ ਗਏ ਸੈਂਚੇ, ਵਧੀਆ ਮਟੀਰੀਅਲ ਦੀ ਵਧੀਆ ਇੱਟ। ਆਹ ਲਓ, ਨਾਲ ਦੀ ਨਾਲ ਤਾਜ਼ੀਆਂ ਤਾਜ਼ੀਆਂ ਇੱਟਾਂ ਜਿਹੜੀਆਂ ਤਿਆਰ ਹੋ ਰਹੀਆਂ ਵਧੀਆ ਮਟੀਰੀਅਲ ਦੀਆਂ। ਸਾਰੇ ਜ਼ਰੂਰ ਇੱਥੋਂ ਆਓ, ਜਿਹਨੂੰ ਵੀ ਲੋੜ ਆ, ਪੂਰੇ ਪੰਜਾਬ ਦੇ ਵਿੱਚ ਇਹ ਡਿਲੀਵਰੀ ਕਰਦੇ ਆ। ਹਾਂਜੀ, ਸਾਰੇ ਇੱਥੇ ਜ਼ਰੂਰ ਪਹੁੰਚਿਓ ਤੇ ਮੇਰਾ ਨਾਮ ਲੈ ਦਿਓ, ਜੇ ਆਰ ਸੀ, ਡਿਸਕਾਊਂਟ ਤੁਹਾਨੂੰ ਜ਼ਰੂਰ ਇੱਥੇ ਵੱਧ ਤੋਂ ਵੱਧ ਮਿਲੂਗਾ ਜਾਂ ਮੇਰੀ ਗੱਲ ਕਰਾ ਦਿਓ। ਇੱਥੇ ਟੈਂਕਰ, ਜੇਸੀਬੀ, ਟਰੈਕਟਰ, ਟਰਾਲੀ ਜਿਹੜੀ ਉਹ ਵੀ ਕਿਰਾਏ ਤੇ ਮਿਲਦੀ ਹੈ।
ਅਤੇ ਇੱਥੇ ਹਰ ਤਰ੍ਹਾਂ ਦੀ ਲੌਕ, ਟਾਇਲ ਅਤੇ ਕਰਵ ਚੈਨਲ ਵੀ ਜਿਹੜੇ ਮਿਲਦੇ ਆ। ਸੋ ਜਰੂਰ ਵੀਡੀਓ ਸ਼ੇਅਰ ਕਰ ਦਿਓ ਤੇ ਜਰੂਰ ਪਹੁੰਚੋ ਮੋਰਿੰਡਾ ਦੇ ਵਿੱਚ ਐਮ ਐਸ ਕੰਸਟਰਕਸ਼ਨ ਸਪਲਾਇਰ, ਮੇਰਾ ਸਨੂ ਦੱਤ ਭਰਾ ਦੀ ਫੈਕਟਰੀ ਹੈ, ਜਰੂਰ ਇੱਥੇ ਪਹੁੰਚਿਓ। ਜਰੂਰ ਸਾਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਰੂਰ ਪਹੁੰਚਿਓ ਜੀ। Thank you very much.